Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ ਅਲ ਮੁਸਤਫ਼ਾ, ਧੁਰੋਂ ਸੰਵਾਰਿਆ ਤੇ ਸਵੀਕਾਰਿਆ। ਆਪਣੇ ਦਿਉਂ ਦਾ ਸਵੇਰਾ ਆਪ ਹੀ ਸੀ। ਸ਼ਹਿਰ ਉਰਫਾ ਵਿੱਚ 12 ਸਾਲ ਉਹ ਆਪਣੇ ਜਹਾਜ਼ ਦੀ ਉਡੀਕ ਕਰਦਾ ਰਿਹਾ। ਇਸੇ ਜਹਾਜ਼ ਤੇ ਸਵਾਰ ਹੋ ਕੇ ਉਸ ਨੇ ਆਪਣੇ ਜਨਮ ਦੀਪ ਵੱਲ ਮੁੜਨਾ ਸੀ। 12ਵੇਂ ਸਾਲ ਵਾਢੀ ਦੇ ਮਹੀਨੇ ਇਲੂਲ ਦੀ 7ਵੀਂ ਤਰੀਕ ਉਹ ਸ਼ਹਿਰੋਂ ਬਾਹਰ-ਬਾਰ ਇੱਕ ਪਹਾੜੀ ਉੱਪਰ ਚੜ੍ਹਿਆ ਤੇ ਸਮੁੰਦਰ ਵੱਲ ਨਜ਼ਰਾਂ ਮਾਰਨ ਲੱਗਾ। ਉਸ ਨੇ ਵੇਖਿਆ, ਜਹਾਜ਼ ਤੁਰਿਆ ਆ ਰਿਹਾ ਹੈ ਤੇ ਉਸ ਦੇ ਨਾਲੋਂ ਨਾਲ ਤੁਰੀ ਆ ਰਹੀ ਹੈ ਧੁੰਦ। ਫੇਰ ਕੀ ਸੀ, ਉਸ ਦੇ ਦਿਲ ਨੇ ਆਪਣੇ ਦਰ ਦਰਵਾਜ਼ੇ ਖੋਲ੍ਹਦਿਆਂ ਢਿੱਲ ਨਾ ਕੀਤੀ ਤੇ ਉਸ ਦਾ ਆਨੰਦ ਉੱਡ ਕੇ ਦੂਰ ਸਾਗਰ ਤੱਕ ਪਸਰ ਗਿਆ। ਉਸ ਨੇ ਆਪਣੀਆਂ ਅੱਖਾਂ ਮੀਟ ਲਈਆਂ ਅਤੇ ਆਪਣੀ ਆਤਮਾ ਦੀਆਂ ਚੁੱਪ ਡੂੰਘਾਣਾਂ ਵਿੱਚ ਉਤਰ ਕੇ ਪ੍ਰਾਰਥਨਾ ਵਿੱਚ ਲੀਨ ਹੋ ਗਿਆ। ਪਰ ਜਦੋਂ ਉਹ ਪਹਾੜੀ ਤੋਂ ਹੇਠਾਂ ਉਤਰਿਆ ਤਾਂ ਉਦਾਸੀ ਨਾਲ ਪਰਛਾਵਿਆ ਗਿਆ। ਉਸ ਨੇ ਮਨ ਹੀ ਮਨ ਵਿੱਚ ਸੋਚਿਆ, ਮੈਂ ਇੱਥੋਂ ਕਿਵੇਂ ਜਾਵਾਂਗਾ? ਸ਼ਾਂਤੀ ਸਹਿਤ, ਉਦਾਸੀ ਤੋਂ ਰਹਿਤ। ਨਹੀਂ, ਨਹੀਂ, ਮੈਂ ਆਪਣੀ ਰੂਹ ਉੱਪਰ ਜ਼ਖ਼ਮ ਲਾਏ ਬਿਨਾਂ ਇਸ ਸ਼ਹਿਰ ਤੋਂ ਵਿਦਾ ਨਹੀਂ ਲੈ ਸਕਾਂਗਾ। ਇਸ ਦੀਆਂ ਦੀਵਾਰਾਂ ਪਿੱਛੇ ਰਹਿੰਦਿਆਂ ਮੈਂ ਪੀੜ ਦੇ ਲੰਮੇ ਦਿਨ ਤੇ ਇਕਾਂਤ ਦੀਆਂ ਲੰਮੀਆਂ ਰਾਤਾਂ ਹੰਢਾਈਆਂ ਹਨ। ਆਪਣੀ ਵੇਦਨਾ ਤੇ ਆਪਣੇ ਇਕਾਂਤ ਤੋਂ ਜੁਦਾ ਹੋਣ ਲੱਗਿਆਂ ਕਿਸ ਨੂੰ ਦਿਲਗੀਰੀ ਨਹੀਂ ਹੁੰਦੀ। ਆਪਣੀ ਰੂਹ ਦੇ ਕਿੰਨੇ ਹੀ ਕਿਣਕੇ ਮੈਂ ਇਹਨਾਂ ਗਲੀਟਾਂ ਵਿੱਚ ਖਲੇਰ ਚੁੱਕਾ ਹਾਂ। ਮੇਰੀਆਂ ਤਾਂਘਾਂ ਸੱਧਰਾਂ ਦੀਆਂ ਕਿੰਨੀਆਂ ਸਾਰੀਆਂ ਅੰਸ਼ ਔਲਾਦ ਇਹਨਾਂ ਪਹਾੜੀਆਂ ਵਿੱਚ ਨੰਗੀ ਭਟਕਦੀ ਰਹੀ ਹੈ। ਮੈਂ ਬਿਨ ਬੋਝ, ਬਿਨ ਪੀੜ ਇਹਨਾਂ ਤੋਂ ਕਿਨਾਰਾ ਨਹੀਂ ਕਰ ਸਕਾਂਗਾ। ਇਹ ਕੋਈ ਚੋਲਾ ਤਾਂ ਨਹੀਂ ਜੋ ਮੈਂ ਅੱਜ ਲਾਹ ਕੇ ਪਰ੍ਹਾਂ ਸੁੱਟਣਾ ਹੈ। ਮੈਂ ਤਾਂ ਆਪਣੇ ਹੱਥੀਂ ਆਪਣੀ ਖੱਲ ਉਚੇੜਨੀ ਹੈ। ਆਪਣੇ ਪਿੱਛੇ ਮੈਂ ਕੋਈ ਵਿਚਾਰ ਤਾਂ ਨਹੀਂ ਛੱਡ ਕੇ ਜਾਣਾ। ਮੈਂ ਇੱਥੇ ਛੱਡ ਕੇ ਜਾਣਾ ਹੈ ਇੱਕ ਦਿਲ, ਜਿਸ ਨੂੰ ਭੁੱਖ ਤ੍ਰੇਹ ਨੇ ਬਹੁਤ ਮਿੱਠ ਜੀਵੜਾ ਬਣਾ ਦਿੱਤਾ ਸੀ। ਤਾਂ ਵੀ ਮੈਂ ਹੁਣ ਬਹੁਤਾ ਚਿਰ ਇੱਥੇ ਰੁਕ ਨਹੀਂ ਸਕਦਾ। ਇਹ ਸਮੁੰਦਰ ਜੋ ਸਭ ਵਸਤਾਂ ਨੂੰ ਆਪਣੇ ਵੱਲ ਸੱਦ ਬੁਲਾਉਂਦਾ ਹੈ, ਅੱਜ ਮੈਨੂੰ ਬੁਲਾਵਾ ਦੇ ਰਿਹਾ ਹੈ ਤੇ ਮੈਨੂੰ ਜਹਾਜ਼ ਸਵਾਰ ਹੋਣਾ ਹੀ ਪਵੇਗਾ। ਠਹਿਰ ਜਾਣ ਦਾ ਅਰਥ ਹੈ ਯੱਖ ਹੋ ਜਾਣਾ, ਕੁਮਲਾ ਜਾਣਾ ਤੇ ਕਿਸੇ ਸਾਂਚੇ ਵਿੱਚ ਬੱਝ ਜਾਣਾ। ਭਾਵੇਂ ਉਮਰ ਰਾਤ ਦੀਆਂ ਘੜੀਆਂ, ਪਲ ਮਘਦੇ ਮਘਦੇ ਹੀ ਕਿਉਂ ਨਾ ਰਹਿਣ। ਜੀ ਤਾਂ ਚਾਹੁੰਦਾ ਇੱਥੋਂ ਦੀ ਹਰ ਚੀਜ਼ ਨੂੰ ਆਪਣੇ ਨਾਲ ਲੈ ਜਾਵਾਂ, ਪਰ ਇਹ ਕਿਵੇਂ ਹੋ ਸਕਦਾ ਹੈ? ਜਿਹੜੀ ਜੀਭ ਤੇ ਜਿਹੜੇ ਬੁੱਲ੍ਹ ਆਵਾਜ਼ ਨੂੰ ਖੰਭ ਲਾ ਦਿੰਦੇ ਹਨ, ਆਵਾਜ਼ ਉਹਨਾਂ ਨੂੰ ਆਪਣੇ ਨਾਲ ਕਿਵੇਂ ਲੈ ਜਾ ਸਕਦੀ ਹੈ? ਉਸ ਨੂੰ ਮਹਾ ਆਕਾਸ਼ ਵਿੱਚ ਇਕੱਲਿਆਂ ਹੀ ਵਿਚਰਨਾ ਪਵੇਗਾ। ਸੂਰਜ ਥਾਣੀਂ ਪਰ ਜਾਣ ਲਈ ਬਾਜ਼ ਨੂੰ ਇਕੱਲਿਆਂ ਹੀ ਉੱਡਣਾ ਪਵੇਗਾ। ਉਸ ਦਾ ਆਲ੍ਹਣਾ ਉਸ ਦੇ ਨਾਲ ਨਹੀਂ ਜਾ ਸਕਦਾ। ਤੇ ਜਦੋਂ ਉਹ ਪਹਾੜੀ ਦੇ ਪੈਰਾਂ ਪਾਸ ਪਹੁੰਚਿਆ ਤਾਂ ਉਸ ਨੇ ਇੱਕ ਵਾਰੀ ਫੇਰ ਪਿਛਾਂਹ ਸਮੁੰਦਰ ਵੱਲ ਨਜ਼ਰ ਮਾਰੀ। ਉਸ ਨੇ ਵੇਖਿਆ, ਜਹਾਜ਼ ਬੰਦਰਗਾਹ ਵੱਲ ਵਧੀ ਆ ਰਿਹਾ ਹੈ ਤੇ ਉਹਦੇ ਮੂਹਰਲੇ ਪਾਸੇ ਜਹਾਜ਼ੀ ਖਲੋਤੇ ਹਨ। ਇਹ ਜਹਾਜ਼ੀ ਉਸ ਦੇ ਹਮਵਤਨ ਸਨ।
ਉਸ ਦੀ ਆਤਮਾ ਕੁਰਲਾ ਕੇ ਉਹਨਾਂ ਤੀਕ ਪਹੁੰਚੀ ਤੇ ਉਸ ਨੇ ਕਿਹਾ, "ਮੇਰੀ ਮੁੱਢ ਕਦੀਮੀ ਮਾਂ ਦੇ ਪੁੱਤਰੋ, ਓਏ ਲਹਿਰ ਸਵਾਰੋ, ਮੇਰੇ ਸੁਪਨਿਆਂ ਵਿੱਚ ਤੁਸੀਂ ਕਿੰਨੀ ਵਾਰੀ ਜਹਾਜ਼ਰਾਨੀ ਕਰਦੇ ਰਹੇ ਹੋ। ਅੱਜ ਤੁਸੀਂ ਮੈਨੂੰ ਜਾਗਦਿਆਂ ਮਿਲੇ ਹੋ। ਮੇਰੀ ਜਾਗ ਮੇਰਾ ਡੂੰਘੇਰਾ ਸੁਪਨਾ ਹੀ ਤਾਂ ਹੈ। ਮੈਂ ਤੁਰਨ ਲਈ ਤਿਆਰ ਹਾਂ। ਮੇਰਾ ਸ਼ੌਕ ਆਪਣੇ ਬਾਦਬਾਨ ਖੋਲ੍ਹ ਕੇ ਹਵਾ ਦੀ ਉਡੀਕ ਵਿੱਚ ਖਲੋਤਾ ਹੈ। ਇੱਥੋਂ ਦੀ ਹਵਾ ਵਿੱਚ ਮੈਂ ਇੱਕ ਅੱਧਾ ਸਾਹ ਹੀ ਹੋਰ ਲਵਾਂਗਾ। ਪਿਆਰ ਦੀ ਇੱਕ ਅੱਧੀ ਝਾਤ ਹੀ ਮੈਂ ਪਿਛਾਂਹ ਪਾਉਣੀ ਹੈ। ਤੇ ਫੇਰ ਮੈਂ ਤੁਹਾਡੇ ਵਿਚਕਾਰ ਆ ਖਲੋਵਾਂਗਾ, ਜਹਾਜ਼ੀਆਂ ਵਿੱਚ ਜਹਾਜ਼ੀ। ਹੇ ਮਹਾਂਸਾਗਰ, ਨੀ ਸੁੱਤੀਏ ਮਾਏ, ਨਦੀਆਂ ਦਰਿਆ ਨੂੰ ਅਮਨ ਆਜ਼ਾਦੀ ਤੈਥੋਂ ਹੀ ਤਾਂ ਮਿਲੀ ਹੈ। ਇਸ ਨਦੀ ਨੂੰ ਇੱਕ ਗੇੜ ਹੋਰ ਕੱਢ ਲੈਣ ਦੇ। ਇਸ ਹਰਿਆਉਲ ਮੈਦਾਨ ਵਿੱਚ ਇੱਕ ਝਲਕੀ ਜਿਹੀ ਸਰ-ਸਰ ਹੋਰ ਹੋ ਲੈਣ ਦੇ, ਤੇ ਫੇਰ ਮੈਂ ਤੇਰੇ ਵਿੱਚ ਆ ਰਲਾਂਗਾ, ਮਹਾਂਸਾਗਰ ਵਿੱਚ ਇੱਕ ਮਹਾਂਬੂੰਦ।" ਤੇ ਜਦੋਂ ਉਹ ਅਗਾਂਹ ਤੁਰਿਆ ਤਾਂ ਉਸ ਨੇ ਵੇਖਿਆ, ਦੂਰ ਦੁਰਾਡੇ ਤੀਵੀਆਂ ਮਰਦ ਆਪਣੇ ਖੇਤਾਂ ਤੇ ਅੰਗੂਰਾਂ ਦੇ ਬਾਗਾਂ ਵਿੱਚ ਕੰਮ ਵਿੱਚੇ ਛੱਡ ਕੇ ਕਾਹਲੀ-ਕਾਹਲੀ ਸ਼ਹਿਰ ਦੇ ਦਰਵਾਜ਼ਿਆਂ ਵੱਲ ਤੁਰੀ ਆ ਰਹੇ ਸਨ ਤੇ ਉਸ ਨੇ ਉਹਨਾਂ ਦੀਆਂ ਆਵਾਜ਼ਾਂ ਸੁਣੀਆਂ। ਸਭ ਉਸੇ ਨੂੰ ਹਾਕਾਂ ਮਾਰ ਰਹੇ ਸਨ। ਇਹ ਹਾਕਾਂ ਇੱਕ ਖੇਤ ਤੋਂ ਦੂਸਰੇ ਖੇਤ ਤੱਕ ਪੁੱਜ ਕੇ ਸਭ ਨੂੰ ਖ਼ਬਰ ਦੇ ਰਹੀਆਂ ਸਨ ਕਿ ਜਹਾਜ਼ ਆ ਪਹੁੰਚਿਆ ਹੈ। ਤੇ ਉਸ ਨੇ ਆਪਣੇ ਆਪ ਨੂੰ ਕਿਹਾ, "ਵਿਦਾਇਗੀ ਦਾ ਇਹ ਦਿਨ ਹੀ ਸਾਡੇ ਮਿਲ ਬੈਠਣ ਦਾ ਦਿਨ ਹੈ। ਕੀ ਲੋਕੀਂ ਕਿਹਾ ਕਰਨਗੇ ਕਿ ਮੇਰੀ ਤੇ ਕਾਲ ਸੰਧਿਆ ਅਸਲ ਵਿੱਚ ਮੇਰੀ ਉਸ਼ੇਰ ਸੀ? ਤੇ ਮੈਂ ਉਸ ਨੂੰ ਕਿਹੜੀ ਵਥ ਭੇਟ ਕਰਾਂ ਜੋ ਆਪਣਾ ਹਲ ਅੱਧ ਸਿਆੜ ਵਿੱਚ ਹੀ ਛੱਡ ਕੇ ਨੱਠ ਤੁਰਿਆ ਹੈ? ਤੇ ਉਸ ਨੂੰ ਕੀ ਭੇਟ ਕਰਾਂ ਜਿਸ ਨੇ ਆਪਣਾ ਗਿੜਦਾ ਮੱਧ ਵੇਲਣਾ ਵਿੱਚ ਰੋਕ ਦਿੱਤਾ ਹੈ? ਜੇ ਮੇਰਾ ਸਰੀਰ ਫਲਾਂ ਦੇ ਭਾਰ ਨਾਲ ਨਿਵਿਆ ਰੁੱਖ ਬਣ ਜਾਵੇ ਤਾਂ ਮੈਂ ਸਾਰੇ ਫਲ ਤੋੜ ਕੇ ਇਹਨਾਂ ਨੂੰ ਦੇ ਦੇਵਾਂ। ਜੇ ਮੇਰੀਆਂ ਰੀਝਾਂ ਚਸ਼ਮੇ ਵਾਂਗ ਵਹਿ ਤੁਰਨ ਤਾਂ ਮੈਂ ਇਹਨਾਂ ਦੇ ਪਿਆਲੇ ਨੱਕੋ-ਨੱਕ ਭਰ ਦੇਵਾਂ। ਕੀ ਮੈਂ ਚਿੰਕਾਰਾ ਨਹੀਂ ਬਣ ਸਕਦਾ ਤਾਂ ਜੋ ਸਰਬ-ਸ਼ਕਤੀਮਾਨ ਮੈਨੂੰ ਛੋਹ ਲਵੇ? ਜਾਂ ਮੈਂ ਬੰਸਰੀ ਹੀ ਬਣ ਜਾਵਾਂ ਤਾਂ ਜੋ ਉਸ ਦੀ ਫੂਕ ਮੇਰੇ ਥਾਣੀਂ ਲੰਘ ਸਕੇ? ਮੈਂ ਤਾਂ ਖਾਮੋਸ਼ੀਆਂ ਦੀ ਭਾਲ ਕਰਦਾ ਰਿਹਾ ਹਾਂ। ਖਾਮੋਸ਼ੀਆਂ ਵਿੱਚ ਕਿਹੜੇ ਖ਼ਜ਼ਾਨੇ ਲੱਭੇ ਨੇ ਮੈਨੂੰ, ਜਿਨ੍ਹਾਂ ਦੀ ਸੌਂਪਣਾ ਕਰ ਜਾਵਾਂ ਪੱਕੇ ਭਰੋਸੇ ਨਾਲ। ਅੱਜ ਮੇਰੇ ਲਈ ਵਾਢੀ ਦਾ ਦਿਨ ਹੈ। ਕਿਹਨਾਂ ਖੇਤਾਂ ਵਿੱਚ ਕਿਸੇ ਅਚੇਤ ਰੁੱਤੇ ਮੈਂ ਬੀਜ ਬੀਜਿਆ ਸੀ ਜੋ ਅੱਜ ਵੱਢ ਲਵਾਂ? ਜੇ ਸੱਚਮੁੱਚ ਹੀ ਅੱਜ ਉਹ ਵੇਲਾ ਆ ਪਹੁੰਚਿਆ ਹੈ ਜਦ ਮੈਂ ਆਪਣਾ ਦੀਵਾ ਉਤਾਂਹ ਚੁੱਕਣਾ ਹੈ, ਤਾਂ ਇਸ ਦੀਵੇ ਵਿੱਚ ਜਗਣ ਵਾਲੀ ਲਾਟ ਮੇਰੀ ਨਹੀਂ ਹੋਵੇਗੀ।
ਸੁੰਨਾ ਸੱਖਣਾ ਤੇ ਅੰਨ੍ਹਾ ਦੀਪਕ ਹੀ ਮੈਂ ਉਤਾਂਹ ਚੁੱਕਾਂਗਾ ਤੇ ਰਾਤਾਂ ਦਾ ਰਖਵਾਲਾ ਇਸ ਦੀਵੇ ਵਿੱਚ ਤੇਲ ਪਾਵੇਗਾ ਤੇ ਉਹ ਇਸ ਨੂੰ ਜਗਾਵੇਗਾ।" ਇਹ ਗੱਲਾਂ ਤਾਂ ਸ਼ਬਦ ਬਣ ਕੇ ਉਚਰੀਆਂ ਗਈਆਂ ਹਨ, ਪਰ ਬਹੁਤ ਕੁਝ ਉਸ ਦੇ ਦਿਲ ਵਿੱਚ ਅਣਉਚਰਿਆ ਹੀ ਰਹਿ ਗਿਆ। ਆਪਣੇ ਡੂੰਘੇਰੇ ਰਹੱਸ ਉਹ ਆਪ ਵੀ ਉਚਰ ਨਹੀਂ ਸਕਦਾ ਸੀ ਤੇ ਜਦੋਂ ਉਹ ਸ਼ਹਿਰ ਵਿੱਚ ਦਾਖ਼ਲ ਹੋਇਆ ਤਾਂ ਸਾਰੇ ਲੋਕ ਉਸ ਨੂੰ ਮਿਲਣ ਆਏ। ਉਹ ਸਭ ਇੱਕ ਆਵਾਜ਼ ਹੋ ਕੇ ਪੁਕਾਰ ਰਹੇ ਸਨ। ਸ਼ਹਿਰ ਦੇ ਸਿਆਣੇ ਸਭ ਤੋਂ ਅਗਾਂਹ ਖਲੋਤੇ ਸਨ। ਉਹ ਕਹਿਣ ਲੱਗੇ, "ਸਾਥੋਂ ਦੂਰ ਨਾ ਚਲਾ ਜਾਈਂ ਹੁਣੇ ਹੀ। ਸਾਡੇ ਦੁਵੇਲਿਆਂ ਵਿੱਚ ਤੂੰ ਸਿਖਰ ਦੁਪਹਿਰ ਵਰਗਾ ਏਂ। ਤੇਰੀ ਜਵਾਨੀ ਨੇ ਸਾਨੂੰ ਲੈਣ ਜੋਗੇ ਸੁਪਨੇ ਦਿੱਤੇ ਨੇ। ਸਾਡੇ ਲਈ ਨਾ ਤੂੰ ਪਰਦੇਸੀ, ਨਾ ਤੂੰ ਪਰਾਹੁਣਾ। ਤੂੰ ਸਾਡਾ ਪੁੱਤ, ਤੂੰ ਸਾਨੂੰ ਪਿਆਰਿਓਂ ਪੁੱਤ। ਵੇਖਿਓ, ਇਉਂ ਨਾ ਕਰੀਂ ਕਿ ਸਾਡੀਆਂ ਅੱਖਾਂ ਤੇਰਾ ਮੂੰਹ ਵੇਖਣ ਨੂੰ ਤਰਸਣ।" ਤੇ ਫੇਰ ਪੁਜਾਰੀਆਂ ਤੇ ਪੁਜਾਰਨਾਂ ਨੇ ਬੇਨਤੀ ਕੀਤੀ, "ਵੇਖੀਂ, ਕਿਤੇ ਸਮੁੰਦਰ ਦੀਆਂ ਛੱਲਾਂ ਤੈਨੂੰ ਸਾਥੋਂ ਵਿਛੋੜ ਨਾ ਦੇਣ। ਜਿਹੜੇ ਸਾਲ ਤੂੰ ਸਾਡੇ ਵਿਚਕਾਰ ਕੱਟੇ ਨੇ, ਉਹ ਕਿਤੇ ਇੱਕ ਯਾਦ ਹੀ ਨਾ ਬਣ ਜਾਣ। ਤੂੰ ਸਾਡੇ ਵਿਚਕਾਰ ਇੱਕ ਰੂਹ ਬਣ ਕੇ ਵਿਚਰਦਾ ਰਿਹਾ ਏਂ। ਤੇਰੀ ਛਾਂ ਹੇਠ ਸਾਡੇ ਚਿਹਰੇ ਚਮਕ ਉੱਠੇ ਹਨ। ਅਸਾਂ ਤੈਨੂੰ ਅਥਾਹ ਪਿਆਰ ਕੀਤਾ ਏ, ਪਰ ਸਾਡਾ ਪਿਆਰ ਬੇਜ਼ਬਾਨ ਹੀ ਸੀ। ਇਹ ਕਈ ਕੱਜਣਾਂ ਹੇਠ ਢਕਿਆ ਕੱਜਿਆ ਹੀ ਰਿਹਾ ਤੇ ਹੁਣ ਇਹ ਤੇਰੇ ਸਾਹਵੇਂ ਉੱਚੀ-ਉੱਚੀ ਪੁਕਾਰਾਂ ਕਰਦਾ ਏ। ਹੁਣ ਇਹ ਸਾਹਵੇਂ ਉੱਘੜ ਕੇ ਹੀ ਖਲੋਤਾ ਰਹੇਗਾ। ਪਿਆਰ ਨਾਲ ਸਦਾ ਇਵੇਂ ਹੀ ਹੁੰਦਾ ਹੈ। ਜੁਦਾਈ ਦੀ ਘੜੀ ਤੋਂ ਪਹਿਲਾਂ ਇਸ ਨੂੰ ਆਪਣੀ ਗਹਿਰਾਈ ਦਾ ਪਤਾ ਨਹੀਂ ਲੱਗਦਾ। ਹੁਣ ਤੱਕ ਕੁਝ ਹੋਰ ਲੋਕ ਵੀ ਉੱਥੇ ਪਹੁੰਚ ਗਏ ਤੇ ਲੱਗੇ ਬੇਨਤੀਆਂ ਕਰਨ, ਪਰ ਉਸ ਨੇ ਕੋਈ ਉੱਤਰ ਨਾ ਦਿੱਤਾ। ਉਸ ਨੇ ਆਪਣਾ ਸਿਰ ਨਿਹੁੜਾਈ ਰੱਖਿਆ ਤੇ ਬੱਸ। ਉਸ ਦੇ ਨੇੜੇ ਖਲੋਤੇ ਲੋਕਾਂ ਨੇ ਵੇਖਿਆ ਕਿ ਹੰਝੂ ਉਸ ਦੀ ਹਿੱਕ ਉੱਪਰ ਡਿੱਗ ਰਹੇ ਸਨ। ਉਹ ਅਤੇ ਬਾਕੀ ਸਾਰੇ ਜਣੇ ਸ਼ਹਿਰ ਦੇ ਵੱਡੇ ਚੌਂਕ ਵੱਲ ਤੁਰ ਪਏ। ਚੌਂਕ ਦਰਗਾਹ ਦੇ ਐਨ ਸਾਹਮਣੇ ਸੀ। ਦਰਗਾਹ ਵਿੱਚੋਂ ਇੱਕ ਤ੍ਰੀਮਤ ਬਾਹਰ ਨਿਕਲੀ। ਇਸ ਦਾ ਨਾਮ ਸੀ ਅਲਮਿੱਤਰਾ। ਦਿਵ ਦ੍ਰਿਸ਼ਟੀ ਵਾਲੀ ਸੀ ਇਹ ਤ੍ਰੀਮਤ। ਅਤਿਅੰਤ ਸਨੇਹ ਭਰੀ ਤੱਕਣੀ ਸੀ ਉਸ ਦੀ, ਜਿਸ ਨਾਲ ਉਸ ਨੇ ਅਲਮਿੱਤਰਾ ਨੂੰ ਵੇਖਿਆ। ਇਸੇ ਤ੍ਰੀਮਤ ਨੇ ਹੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਲੱਭ ਲਿਆ ਤੇ ਉਸ ਉੱਪਰ ਵਿਸ਼ਵਾਸ ਕੀਤਾ। ਉਦੋਂ ਉਸ ਨੂੰ ਇਸ ਸ਼ਹਿਰ ਵਿੱਚ ਆਇਆਂ ਮਸਾਂ ਇੱਕ ਦਿਨ ਹੀ ਹੋਇਆ ਸੀ। ਤ੍ਰੀਮਤ ਨੇ ਉਸ ਨੂੰ ਜੀ ਆਇਆਂ ਕਿਹਾ। ਉਸ ਨੇ ਕਿਹਾ, "ਖ਼ੁਦਾ ਦੇ ਪੈਗ਼ੰਬਰ, ਪਰੇ ਤੋਂ ਪਰੇ ਦੇ ਮੁਤਲਾਸ਼ੀ, ਆਪਣੇ ਜਹਾਜ਼ ਦੀ ਉਡੀਕ ਵਿੱਚ ਤੂੰ ਕਈ ਦੂਰ ਫਾਸਲੇ ਛਾਣਦਾ ਰਿਹਾ ਹੈਂ। ਹੁਣ ਤੇਰਾ ਜਹਾਜ਼ ਆਣ ਪਹੁੰਚਿਆ ਹੈ ਤੇ ਤੂੰ ਸਰ ਭਰ ਚਲੇ ਜਾਣਾ ਹੈ ਆਪਣੀਆਂ ਯਾਦਾਂ ਦੇ ਦੇਸ਼ ਤੇ ਆਪਣੀਆਂ ਵਡੇਰੀਆਂ ਰੀਝਾਂ ਦੇ ਨਿਵਾਸ ਅਸਥਾਨ ਵਾਸਤੇ। ਤੇਰੀ ਲੋਚਾ ਬਹੁਤ ਡੂੰਘੀ ਹੈ। ਨਾ ਸਾਡਾ ਪਿਆਰ ਤੈਨੂੰ ਬੰਨ੍ਹ ਕੇ ਰੱਖ ਸਕਦਾ ਹੈ, ਨਾ ਸਾਡੀਆਂ ਲੋੜਾਂ ਤੈਨੂੰ ਹੋਰ ਰੋਕ ਸਕਦੀਆਂ ਹਨ।
ਸਾਡੀ ਤਾਂ ਬਸ ਇੰਨੀ ਹੀ ਮੰਗ ਹੈ ਕਿ ਵਿਦਾ ਹੋਣ ਤੋਂ ਪਹਿਲਾਂ ਸਾਡੇ ਨਾਲ ਗੱਲਾਂ ਕਰਕੇ ਆਪਣਾ ਸੱਚ ਸਾਡੀ ਝੋਲੀ ਪਾ। ਇਹ ਸੱਚ ਅਸੀਂ ਆਪਣੇ ਬੱਚਿਆਂ ਨੂੰ ਦੇ ਦਿਆਂਗੇ ਅਤੇ ਉਹ ਅਗਾਂਹ ਆਪਣੇ ਬੱਚਿਆਂ ਨੂੰ ਦੇ ਦੇਣਗੇ। ਇਸ ਤਰ੍ਹਾਂ ਉਹ ਨਾਸ ਨਹੀਂ ਹੋਵੇਗਾ। ਆਪਣੀ ਇਕਾਂਤ ਵਿੱਚ ਤੂੰ ਸਾਡੇ ਦਿਲਾਂ ਉੱਪਰ ਆਪਣੀ ਨਜ਼ਰ ਰੱਖੀ। ਜਾਗਦਿਆਂ ਹੋਇਆਂ ਤੂੰ ਸਾਡੀ ਨੀਂਦਰ ਦਾ ਹਾਸਾ ਰੋਣਾ ਸੁਣਿਆ ਹੈ। ਹੁਣ ਸਾਨੂੰ ਸਾਡਾ ਆਪਣਾ ਆਪ ਵਿਖਾ ਦੇ। ਜਨਮ ਅਤੇ ਮਰਨ ਜੋ ਕੁਝ ਵੀ ਹੈ, ਉਹ ਤੇਰੇ ਸਾਹਮਣੇ ਪ੍ਰਗਟ ਹੋ ਚੁੱਕਾ ਹੈ। ਉਹ ਸਭ ਕੁਝ ਸਾਨੂੰ ਵੀ ਦੱਸ। ਤੇ ਉਸ ਨੇ ਉੱਤਰ ਦਿੱਤਾ, ਉਰਫਾ ਦੇ ਲੋਕੋ, ਜਿਸ ਦੀ ਗੱਲ ਮੈਂ ਕਰ ਸਕਦਾ ਹਾਂ, ਉਹ ਇਸ ਵੇਲੇ ਵੀ ਤੁਹਾਡੇ ਸਭਨਾਂ ਦੀ ਆਤਮਾ ਵਿੱਚ ਵਿਚਰ ਰਿਹਾ ਹੈ। ਉਸ ਦੇ ਬਿਨਾਂ ਮੈਂ ਹੋਰ ਗੱਲ ਵੀ ਕਿਸ ਦੀ ਕਰ ਸਕਦਾ ਹਾਂ? ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।